ਹਾਂਜੀ।
ਟਰੈਕਟਰ ਤਾਂ ਹੈਗਾ ਬਾਹਲਾ ਨਵਾਂ।
ਹਾਂਜੀ ਹਾਂਜੀ।
ਇਹਦੀ ਸ਼ੋਅ ਸ਼ੂ ਲਾ ਕੇ ਤਾਂ ਨਹੀਂ ਕਰੀ ਹੋਈ ਸੀ?
ਮੈਂ ਕਹਿੰਦਾ ਜੀ, ਇਹਦੇ ਜਦੋਂ ਆਪਾਂ ਸੀਲ ਲਾ ਕੇ ਰੱਖਾਂਗੇ ਨਾ, ਆਹ ਸੀਲ ਨਹੀਂ ਵੱਜਦੀ ਹੁੰਦੀ ਆਹ ਜਿਹੜੇ ਨਟਾਂ ਦੇ ਵਿੱਚ ਨਾ।
ਹਾਂ, ਅੱਛਾ, ਇਹ ਮਤਲਬ ਇਸੇ ਤਰ੍ਹਾਂ ਹੀ ਲੱਗੀ ਹੋਈ ਸੀ, ਸਾਂਭੀ ਇੰਨਾ ਹੋਇਆ ਧਰਮੇ।
ਹਾਂ ਹਾਂ, ਇਸੇ ਤਰ੍ਹਾਂ ਹੀ। ਮੈਂ ਕਹਿੰਦਾ ਜੀ, ਪੰਜ ਕਿੱਲਿਆਂ ਦੀ ਖੇਤੀ 'ਚ ਚੱਲਿਆ ਸਾਰੇ।
ਆਹ ਦੇ ਆਹ ਆਹ ਸਟicker ਜੇ ਹੁੰਦੇ ਨੇ, ਦੇਖੋ ਜਦੋਂ ਲੱਗਦਾ।
ਹਾਂ ਹਾਂ,
ਹਾਂ, ਆਹ ਕਰੀਂ ਚੈੱਕ। ਆਹ ਪਿਆ ਪੰਦਰਾਂ, ਖੜ ਜਾਏ ਭਾਈ, ਚੈੱਕ ਇਹਦੀ ਵੀ ਕਰ ਲਈਏ।
ਦੇਖੋ ਦੋ ਹਜ਼ਾਰ ਪੰਦਰਾਂ ਮੂਹਰਲੇ ਦੀ ਵੀ। ਹਾਂ
ਆਹ ਦੇ ਓਏ, ਇਹਦੇ ਵੀ ਆਹ ਪਿਆ ਪੰਦਰਾਂ।
ਹਾਂਜੀ,
ਟਾਇਰ ਵੀ ਹਿਲ ਬਿਲਕੁਲ ਪਏ ਆ ਹਨਾ।
ਅੱਸੀ ਅੱਸੀ ਪੈਸੇ ਟਾਇਰ ਹੋਣਗੇ ਜੀ। ਹਾਂਜੀ ਹਾਂ, ਇਹਦੇ ਇਹਦੇ ਵਿੱਚ ਨਾ ਜੇ ਟਰਾਲੀ ਇੱਕ ਵੀ ਪਾ ਕੇ ਵੀ ਮੰਨ ਲਓ ਆਪਾਂ ਭਰੀ ਹੋਈ ਲਾਹੀ ਹੋਵੇ, ਲਿਫਟ ਵਾਲੀ ਟਰਾਲੀ ਇੱਕ ਵੀ ਵਾਰ ਲਾਹੀ ਹੋਵੇ, ਦੇਣਦਾਰ ਹੋਵਾਂਗੇ।
ਪੰਜਾ ਹਾਂ, ਭਰੀ ਹੋਈ ਲਾਹੀ ਹੋਵੇ। ਹਾਂ ਹਾਂ,
ਇੱਕ ਵੀ ਨਹੀਂ ਪਾਈ ਹਜੇ ਤੱਕ। ਇੰਨ- ਇੰਨਾ ਵਹਿਮੀ ਸੀ।
ਅੱਛਾ, ਹਾਂ
ਅਸੀਂ ਆ ਰਾਹ ਜਾਂ ਪੱਕਾ ਕਰਾਇਆ ਸੀ ਮੈਂ ਉਹਨਾਂ ਦਾ, ਮੈਂ ਮੈਂਬਰ ਹਾਂ ਪੰਚਾਇਤ ਇਸੇ ਵਾਰਡ ਦਾ।
ਹਾਂ, ਠੀਕ ਹੈ, ਹਾਂ ਹਾਂ,
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਐਂ ਕਰ ਬਲਵੀਰ, ਤੂੰ ਟਰਾਲੀ ਪਾ ਲਾ। ਉਹ ਕਹਿੰਦਾ ਚਾਚਾ ਟਰਾਲੀ ਨਹੀਂ ਪਾਉਂਦਾ, ਕਰਾਹ ਪਾ ਲੂੰਗਾ।
ਅੱਛਾ ਠੀਕ ਹੈ, ਕਹਿੰਦਾ ਕਰਾ ਪਾ ਲਓ, ਟਰਾਲੀ ਨਹੀਂ ਪਾਉਂਦਾ।
ਹਾਂ ਹਾਂ, ਕਰਾਹ ਪਾ ਲੂੰਗਾ, ਟਰਾਲੀ ਨਹੀਂ ਪਾਉਂਦਾ ਮੈਂ।
ਲੈ ਮਿੱਤਰੋ, ਅੱਜ ਨਾ ਆਪਾਂ ਪਿੰਡ ਫਰਵਾਹੀ ਦੇ ਵਿੱਚ ਪਹੁੰਚ ਗਏ। ਇੱਕ ਪਹਿਲਾਂ ਵੀ ਵੀਡੀਓ ਕੀਤੀ ਸੀ ਇਸੇ ਘਰ ਦੇ ਵਿੱਚ। ਇਹ ਕਾਂਝਲੇ ਵਾਲੇ ਭੋਲੇ ਦਾ ਘਰ ਵੱਜਦਾ ਤੇ ਦੋ ਟਰੈਕਟਰ ਅੱਜ ਬਾਈ ਹੋਰ ਲਿਆਇਆ ਆ। ਗੱਲ ਮਿੱਤਰੋ ਇਹ ਆ ਵੀ ਟਰੈਕਟਰ ਬੇਸ਼ੱਕ ਬਾਈ ਲਵੇ ਦੋ ਤਿੰਨ ਹੀ ਹੁੰਦੇ ਨੇ, ਪਰ ਦੋਨੇ ਤਿੰਨ ਟਰੈਕਟਰ ਨਾ ਇੰਨੇ ਕੁ ਨਵੇਂ ਹੁੰਦੇ ਆ ਵੀ ਚਾਰੇ ਪਾਸੇ ਨਾ ਸਾਰੀ ਬਰਨਾਲਾ ਮੰਡੀ ਦੇ ਵਿੱਚ ਵੀ ਇਹ ਗੱਲਾਂ ਹੋ ਜਾਂਦੀਆਂ ਨੇ ਵੀ ਜਿੱਦਾਂ ਦਾ ਟਰੈਕਟਰ ਭੋਲਾ ਖਰੀਦਦਾ ਯਾਰ ਕਿਸੇ ਨੂੰ ਨਹੀਂ ਮਿਲਦੇ। ਖਰੀਦ ਪਤਾ ਨਹੀਂ ਕਿੱਥੋਂ ਲਿਆਉਂਦਾ ਤੇ ਵੇਚਦਾ ਵੀ ਟਣਕਾ ਕੇ ਆ, ਫੁੱਲ ਗਾਰੰਟੀ ਨਾਲ ਵੇਚਦਾ। ਅੱਜ ਦੋ ਟਰੈਕਟਰ ਕਿਹੜੇ ਨੇ ਤੁਹਾਡੇ ਸਨਮੁਖ ਕਰਨ ਲੱਗਿਆ, ਨਾਲੇ ਬਾਈ ਭੋਲੇ ਨੂੰ ਮਿਲਾਉਣੇ ਆ। ਜਿਹੜੇ ਸੱਜਣਾ ਨੇ ਅੱਜ ਤੱਕ ਬਾਈ ਨੂੰ ਨਹੀਂ ਮਿਲਿਆ ਨਾ, ਜਾਣ ਪਹਿਚਾਣ ਕਰਵਾ ਦਈਏ। ਤੇ ਟਰੈਕਟਰ ਆ ਖੜੇ ਨੇ, ਇਹ ਹੈਗਾ ਪੰਜਾਹ ਸੱਠ ਈ ਤੇ ਆ ਹੈਗਾ ਅੱਠ ਸੌ ਪਚਵੰਜਾ ਹੈ ਐਫ ਈ ਹੈ। ਦੋਨੇ ਟਰੈਕਟਰਾਂ ਦੀ ਡਿਟੇਲ ਪੁੱਛਾਂਗੇ ਬਾਈ ਨੂੰ। ਬਾਈ ਫੋਨ ਲਾ ਕੇ ਐਂ ਕਹਿੰਦਾ ਸੀ, ਕਹਿੰਦਾ ਭੱਟੀ ਬਾਹਲੇ ਨਵੇਂ ਟਰੈਕਟਰ ਮਿਲ ਗਏ, ਬਾਹਲੀ ਗਾਰੰਟੀ ਵਾਲੇ ਟਰੈਕਟਰ ਮਿਲ ਗਏ। ਵੀ ਗਾਰੰਟੀ ਵਾਲੇ ਕਿੱਥੋਂ ਮਿਲ ਗਏ, ਗਾਰੰਟੀ ਕਾਹ ਤੋਂ ਲਈ ਜਾਂਦਾ, ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਬਾਈ ਭੋਲੇ ਨੂੰ ਲੱਭ ਲਈਏ ਆਪਾਂ ਕਿੱਥੇ ਆ। ਆ ਤੇ ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਠੀਕ ਹੋ?
ਵਧੀਆ ਵੀਰ, ਵਧੀਆ ਵਧੀਆ ਬਾਈ, ਵਧੀਆ।
ਆਹ ਟਰੈਕਟਰ ਦੀ ਗੱਲ ਕਰਦਾ ਸੀ ਹੈਂ,
ਹਾਂਜੀ ਬਾਈ, ਇਹਦੀ ਗੱਲ ਕਰਦਾ ਸੀ।
ਕਿਵੇਂ ਇੰਨੇ ਕਿ ਇੰਨੀ ਗਾਰੰਟੀ ਕਾਹ ਤੋਂ ਚੱਕੀ ਜਾਂਦਾ ਸੀ, ਫੋਨ ਤੇ ਤਸੱਲੀਆਂ ਲਈ ਜਾਂਦਾ ਸੀ ਪੂਰੀਆਂ?
ਟਰੈਕਟਰ ਹੀ ਬਾਹਲੇ ਚੰਗੇ ਮਿਲੇ ਨੇ, ਬਾਹਲੇ ਚੰਗੇ ਮਿਲੇ ਨੇ।
ਬਾਹਲੇ ਚੰਗੇ ਮਿਲ ਗਏ, ਕਿੱਥੋਂ ਮਿਲ ਗਏ ਪਹਿਲਾਂ ਤਾਂ ਐਂ ਦੱਸ।
ਆਹ ਤਾਂ ਐਂ ਮੰਨ ਕੇ ਚੱਲ ਵੀ ਆਪਦੇ ਘਰ 'ਚ ਹੀ ਆ,
ਅਸਾਬ ਦੇ ਘਰ ਚੋਂ ਹੀ?
ਆਪਦੇ ਘਰ 'ਚੋਂ ਹੀ ਮੰਨੋ ਜੀ। ਆਪਣੇ ਨਾ ਨਾਲ ਹੀ ਆ ਦੋ ਕਿੱਲਿਆਂ ਦੀ ਵਾਹੀ ਦੇ ਖੇਤ ਆ ਮੁੰਡੇ ਦਾ, ਉਹ ਵੀ ਖੇਤ 'ਚ ਹੀ ਰਹਿੰਦਾ ਆਪਣੇ ਵਾਂਗੂ।
ਹਾਂ ਠੀਕ ਹੈ। ਅੱਛਾ,
ਹਾਂ, ਉਹਦਾ ਨਵਾਂ ਕਢਾਇਆ ਹੋਇਆ ਸੀ, ਪੰਜ ਕਿੱਲੇ ਵਾਹਣ ਦੇ ਨੇ ਮੁੰਡੇ ਕੋਲੇ, ਪੰਜ ਕਿੱਲਿਆਂ ਦੀ ਖੇਤੀ 'ਚ ਚੱਲਿਆ ਹੋਇਆ, ਉਹ ਤੋਂ ਲਿਆ ਇਹ।
ਪੰਜ ਕਿੱਲਿਆਂ ਤੇ ਚੱਲਿਆ ਹੋਇਆ ਹੈ। ਮਾਡਲ ਕਿੰਨਾ ਬਾਈ ਇਹ?
ਮਾਡਲ ਆ ਦੋ ਹਜ਼ਾਰ ਪੰਦਰਾਂ, ਟਾਇਰ ਵੀ ਚਾਰੇ ਨਾਲ ਦੇ ਨੇ, ਦੇਖ ਲਓ ਪਝੱਤਰ ਤੋਂ ਅੱਸੀ ਪੈਸੇ ਟਾਇਰ ਨੇ।
ਹੈਂ ਧਰਮੇ ਪੰਦਰਾਂ ਮਾਡਲ ਓਏ। ਮੈਨੂੰ ਇੱਕ ਗੱਲ ਕਲੀਅਰ ਕਰਿਓ, ਟਰੈਕਟਰ ਤਾਂ ਹੈਗਾ ਬਾਹਲਾ ਨਵਾਂ, ਇਹਦੀ ਸ਼ੋਅ ਸ਼ੂ ਲਾ ਕੇ ਤਾਂ ਨਹੀਂ ਕਰੀ ਹੋਈ ਸੀ?
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਜੀ, ਇਹਦੇ ਜਦੋਂ ਆਪਾਂ ਸੀਲ ਲਾ ਕੇ ਰੱਖਾਂਗੇ ਨਾ, ਆਹ ਸੀਲ ਨਹੀਂ ਵੱਜਦੀ ਹੁੰਦੀ ਆਹ ਜਿਹੜੇ ਨਟਾਂ ਦੇ ਵਿੱਚ ਨਾ।
ਹਾਂ, ਅੱਛਾ, ਇਹ ਮਤਲਬ ਇਸੇ ਤਰ੍ਹਾਂ ਹੀ ਲੱਗੀ ਹੋਈ ਸੀ, ਸਾਂਭੀ ਇੰਨਾ ਹੋਇਆ ਧਰਮੇ।
ਹਾਂ ਹਾਂ, ਇਸੇ ਤਰ੍ਹਾਂ ਹੀ। ਮੈਂ ਕਹਿੰਦਾ ਜੀ, ਪੰਜ ਕਿੱਲਿਆਂ ਦੀ ਖੇਤੀ 'ਚ ਚੱਲਿਆ ਸਾਰੇ।
ਆਹ ਦੇ ਆਹ ਆਹ ਸਟicker ਜੇ ਹੁੰਦੇ ਨੇ, ਦੇਖੋ ਜਦੋਂ ਲੱਗਦਾ।
ਹਾਂ ਹਾਂ,
ਹਾਂ, ਆਹ ਕਰੀਂ ਚੈੱਕ।
ਜਮਾ ਨਵਾਂ ਟਰੈਕਟਰ ਆ, ਹਾਰ ਪਾਉਣ ਵਾਲਾ ਟਰੈਕਟਰ ਆ ਤਾਂ।
ਸਹੀ ਗੱਲ ਹੈ ਹਨਾ, ਕੰਮ ਹੀ ਹਾਰ ਪਾਉਣ ਵਾਲਾ।
ਹੂੰ। ਟਾਇਰ ਦੇਖੋ ਜੀ ਤੁਸੀਂ, ਮਾਰਕਾ ਦੇਖੋ ਟਾਇਰਾਂ ਦਾ ਆ ਕੇ ਲਓ ਨਾਲ ਦੱਸੋ। ਆਹ ਦੇਖੋ।
ਮਾਡਲ ਪੰਦਰਾਂ ਹੈ, ਖੜ ਜਾ ਫਿਰ ਮਾਰਕਾ ਵੀ ਚੈੱਕ ਕਰ ਲਈ।
ਹਾਂਜੀ ਹਾਂ, ਪੰਦਰਾਂ। ਉਧਰਲੇ ਟਾਇਰ ਤੇ ਹੋਊ, ਇੱਕ ਦੇ ਬਾਹਰ ਆ ਜਾਂਦਾ, ਇੱਕ ਦੇ ਅੰਦਰ ਆ ਜਾਂਦਾ। ਇੱਥੇ ਆ ਗਿਆ, ਹਾਂ ਆਹ ਆ ਗਿਆ, ਆਹ ਆਹ ਦੇਖੋ ਦੋ ਹਜ਼ਾਰ ਪੰਦਰਾਂ ਮੂਹਰਲੇ ਦੀ ਵੀ।
ਆਹ ਪਿਆ, ਆਹ ਦੇ, ਆਹ ਪਿਆ ਪੰਦਰਾਂ, ਖੜ ਜਾ ਭਾਈ, ਚੈੱਕ ਇਹਦੀ ਵੀ ਕਰ ਲਈਏ।
ਹਾਂ
ਆਹ ਦੇ ਓਏ, ਇਹਦੇ ਵੀ ਆਹ ਪਿਆ ਪੰਦਰਾਂ।
ਹਾਂਜੀ,
ਟਾਇਰ ਵੀ ਹਿਲ ਬਿਲਕੁਲ ਪਏ ਆ ਹਨਾ, ਇਹਨਾਂ ਦੇ ਅੰਦਰ ਹੋਊਗਾ
ਅੱਸੀ ਅੱਸੀ ਪੈਸੇ ਟਾਇਰ ਹੋਣਗੇ ਜੀ। ਹਾਂਜੀ ਹਾਂ। ਤੇਰਾਂ ਸੌ ਬਿਆਸੀ ਘੰਟੇ ਚੱਲਿਆ ਟਰੈਕਟਰ ਆ ਸਾਰੀ।
ਹੈ।
ਹਾਂ, ਇੱਕ ਦੇ ਅੰਦਰ ਆ ਜਾਂਦਾ ਜੀ।
ਆਹ ਪਿਆ ਉਧਰ ਮੈਂ ਦੇਖ, ਆ ਆ ਪਿਆ, ਦੇਖ, ਦਿਖਾ ਨੇੜੇ ਕਰਕੇ ਦਿਖਾ।
ਹਾਂਜੀ ਹਾਂ, ਇੱਕ ਦੇ ਅੰਦਰ, ਉਹਦੇ ਮਗਰਲੇ ਦੇ ਵੀ ਅੰਦਰ ਆ ਗਿਆ।
ਕਿਉਂ ਆ ਗਏ ਕੈਮਰੇ 'ਚ? ਇੱਕ ਇਹਦੇ ਵੀ ਚੈੱਕ ਕਰ ਲਈ ਹੁਣ, ਕਿਤੇ ਇੱਕ ਟਾਇਰ ਅੱਡ ਦਾ ਤਾਂ ਹੋ ਨਹੀਂ ਸਕਦਾ।
ਜੀ ਨਾ ਜੀ ਨਾ ਨਾ ਨਾ, ਦੇਣਦਾਰ ਹੋਵਾਂਗੇ ਜੀ, ਦੇਣਦਾਰ ਹੋਵਾਂਗੇ।
ਅੱਛਾ ਜੀ,
ਹਾਂ, ਜਿਹੜੀ ਚੀਜ਼ ਕਹੀ ਕੇ ਦਿਓ।
ਇਹਦੇ ਤਾਂ ਹੋ ਪਿਆ ਅੰਦਰ ਆ ਯਾਰ, ਉਹ ਤੇ ਧਰਮੇ ਹਨਾ, ਆਉਣਾ ਨਹੀਂ, ਕੈਚ ਨਹੀਂ ਆਉਣਾ ਕੈਮਰੇ 'ਚ।
ਹਾਂ, ਮਗਰ ਮੂਹਰੇ ਕਰ ਦੇਣਾ ਜੇ ਕਹੋ। ਹੂੰ ਹੂੰ ਪੰਦਰਾਂ ਪੰਜ ਕਿੱਲਿਆਂ ਦੇ ਇਹਦੇ ਇਹਦੇ ਵਿੱਚ ਨਾ ਜੇ ਟਰਾਲੀ ਇੱਕ ਵੀ ਪਾ ਕੇ ਵੀ ਮੰਨ ਲਓ ਆਪਾਂ ਭਰੀ ਹੋਈ ਲਾਹੀ ਹੋਵੇ, ਲਿਫਟ ਵਾਲੀ ਟਰਾਲੀ ਇੱਕ ਵੀ ਵਾਹ ਲਾਹੀ ਹੋਵੇ, ਦੇਣਦਾਰ ਹੋਵਾਂਗੇ।
ਪੰਦਰਾਂ ਮਾਡਲ ਆ ਬਈ, ਪੰਜ ਕਿੱਲਿਆਂ ਤੇ ਚੱਲਿਆ ਹੋਇਆ ਹੈ। ਪੰਜ ਹਾਂ, ਭਰੀ ਹੋਈ ਲਾਹੀ ਹੋਵੇ। ਹਾਂ ਹਾਂ,
ਇੱਕ ਵੀ ਨਹੀਂ ਪਾਈ ਹਜੇ ਤੱਕ।
ਅੱਛਾ, ਹਾਂ
ਇੰਨਾ ਵਹਿਮੀ ਸੀ। ਅਸੀਂ ਆ ਰਾਹ ਜਾਂ ਪੱਕਾ ਕਰਾਇਆ ਸੀ ਮੈਂ ਉਹਨਾਂ ਦਾ, ਮੈਂ ਮੈਂਬਰ ਹਾਂ ਪੰਚਾਇਤ ਇਸੇ ਵਾਰਡ ਦਾ।
ਹਾਂ, ਠੀਕ ਹੈ, ਹਾਂ ਹਾਂ,
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਐਂ ਕਰ ਬਲਵੀਰ, ਤੂੰ ਟਰਾਲੀ ਪਾ ਲਾ। ਉਹ ਕਹਿੰਦਾ ਚਾਚਾ ਟਰਾਲੀ ਨਹੀਂ ਪਾਉਂਦਾ, ਕਰਾਹ ਪਾ ਲੂੰਗਾ।
ਅੱਛਾ ਠੀਕ ਹੈ, ਕਹਿੰਦਾ ਕਰਾ ਪਾ ਲਓ, ਟਰਾਲੀ ਨਹੀਂ ਪਾਉਂਦਾ।
ਹਾਂ ਹਾਂ, ਕਰਾਹ ਪਾ ਲੂੰਗਾ, ਟਰਾਲੀ ਨਹੀਂ ਪਾਉਂਦਾ। ਮੈਂ ਅੱਜ ਤੱਕ ਕਹਿੰਦਾ ਆਪਦੇ ਟਰੈਕਟਰ ਮਗਰ ਟਰਾਲੀ ਨਹੀਂ ਪਾਈ। ਹਾਂ ਹਾਂ, ਦੂਜੀ ਦਾ ਆਹ ਤਾਂ ਪਾਉਣਾ, ਦੂਜੀ ਲਿਫਟ ਵਾਲੀ ਨਹੀਂ ਪਾਉਂਦਾ।
ਅੱਛਾ ਜੀ, ਅੱਛਾ ਦੂਸਰੀ ਮਤਲਬ ਲਿਫਟ ਵਾਲੀ ਨਹੀਂ ਪਾਉਂਦਾ, ਲਿਫਟ ਨਹੀਂ ਚੱਕੀ ਜਾਣੀ ਕਿ ਇਹ ਹੈ ਪਰ ਮੈਂ ਲਿਫਟ ਨਹੀਂ ਚੱਕੀ ਬੰਦੇ ਨੇ ਕਦੇ।
ਹਾਂ, ਲਿਫਟ ਨਹੀਂ ਅੱਜ ਤੱਕ ਪਾਈ। ਹਾਂ ਹਾਂ, ਲਿਫਟ ਤੱਕ ਅੱਜ ਤੱਕ ਚੱਕੀ ਨਹੀਂ। ਹੋ ਸਕਦਾ ਮੈਂ ਇਹ ਵੀ ਨਹੀਂ ਕਹਿੰਦਾ ਵੀ ਇਹ ਜਾਮ ਹੀ ਹੋਇਆ ਪਿਆ ਹੋਵੇ ਲਿਫਟ ਚਕਾਉਣ ਵੇਲੇ।
ਅੱਛਾ,
ਹਾਂ ਹਾਂ ਹਾਂ, ਸਾਫ ਸਫਾਈਆ ਕਰਾਉਣਾ ਹੋਵੇ।
ਵੀ ਖਲਾਉਣਾ ਪਵੇ ਹੈ।
ਹਾਂ
ਤਰ ਮੈਂ ਮਗਰਾੜ ਦਿਖਾਓ ਉੱਪਰੋਂ, ਦੇਖ ਲਿਸ਼ਕੋਰ ਮਾਰਦੇ। ਬਾਕੀ ਹੋਰ ਵੀ ਆ ਦੇ, ਆਹ ਤਾਂ ਐਲੋ ਲਾਈ ਪਈ ਆ, ਲੜੀ ਵੀ ਲਾਈ ਪਈ ਆ, ਲੈ ਇੱਥੋਂ ਉਹ ਧਰਮੇ ਚਾਰੇ ਪਾਸੋਂ ਛਤਰੀ ਵੀ ਜਗੂ, ਲੈ ਛਤਰੀ ਵੀ ਜਗੂ ਚਾਰੇ ਪਾਸਿਓਂ ਹੈ।
ਹਾਂ ਜੀ ਹਾਂ, ਪੂਰਾ ਬੰਦਾ ਸੌਂਕੀ ਸੀ।
ਕਾਇਮ ਆ ਯਾਰ ਪੂਰਾ। ਮਗਰਾੜਾਂ ਦੇ ਅੰਦਰ ਕੰਡੀਸ਼ਨ ਦਿਖਾ ਲੈ, ਰਿਮ ਚੈੱਕ ਕਰਵਾ ਦੇਖ।
ਜਮਾ ਕੋਰਾ ਟਰੈਕਟਰ ਆ ਜੀ, ਜਿਹਨੂੰ ਨਵਾਂ ਟਰੈਕਟਰ ਕਹਿੰਦੇ ਨੇ ਉਹ ਆ।
ਹੂੰ, ਸਹੀ ਗੱਲ ਆ।
ਦੇਣਦਾਰ ਹੋਵਾਂਗੇ ਜੇ ਇੱਕ ਘੰਟਾ ਵੀ ਤੇਰਾਂ ਸੌ ਬਿਆਸੀ।
ਪੈਰ ਦਾਨ ਧਰਮੇ ਲੈ ਓਏ, ਆਹ ਦੇਖ ਹੋਰ ਲੈ, ਆਪਾਂ ਆਹ ਦੇਖੀ ਜਾਂਦੇ ਹੁੰਦੇ ਵੀ ਯਾਰ ਅਮਕੜੇ ਜਿਹੇ ਘਸੇ ਕਿਉਂ ਨਹੀਂ ਹੋਏ, ਘਸਣਗੇ ਕਿੱਥੋਂ, ਤਾਂਬੇ ਦੀਆਂ ਤਾਰਾਂ ਘਸੀ ਖੜਾ।
ਜੇ ਆਪਾਂ ਜੇ ਜੇ ਆਪਾਂ ਆਹ ਥੱਲੋਂ ਲਾ ਦਈਏ ਨਾ, ਆਹ ਥੱਲੋਂ ਲਾ ਕੇ ਦੇਖੋ, ਜਮੀ ਜਮੀ ਨਵੇਂ ਪਏ ਨੇ।
ਹਾਂ, ਜਮਾ ਨਵੇਂ। ਆਹ ਲੈ, ਆਹ ਦੇ, ਆਹ ਕਰਵਾਈ ਚੈੱਕ, ਲੈ ਦੇਖ ਸੀਲਾਂ ਕਰਾ ਚੈੱਕ ਲੈ।
ਹਾਂ ਹਾਂ,
ਉਹ ਵੀ ਬਾਕੀ ਤਸੱਲੀ ਵਾਲਾ ਟਰੈਕਟਰ ਯਾਰ ਇਹਦਾ ਪੂਰਾ।
ਆ ਪੈਰਾਂ ਵਾਲੀ ਜਗ੍ਹਾ ਵੀ ਆ ਜਿਹੜੇ ਆਪਣੇ ਫੁੱਟ ਰੈਸਟ ਜਿਹੇ ਨੇ, ਆਹ ਇਹਨਾਂ ਤੋਂ ਵੀ ਮੈਂ ਜਾਣੀ ਆਪ ਲਾਤੇ ਉਹ ਕਾਵਰ ਜੀ।
ਹਾਂ, ਹੂੰ, ਅੱਛਾ, ਅਸੀਂ ਇੱਥੇ ਵੀ ਬੰਨੀ ਬੈਠਾ ਤੀ।
ਹਾਂ ਹਾਂ, ਇੱਥੇ ਹੀ ਬੰਨੀ ਬੈਠੇ ਤੇ ਰੇਸ ਤੇ ਹੀ ਬੰਨੀ ਹੋਈ ਆ। ਰੇਸ ਤਾਂ ਹੁਣ ਵੀ ਹੈਗਾ, ਦੇਖੋ ਲੈ ਰੇਸ ਤਾਂ, ਰੇਸ ਤੇ ਦੇਖ ਲਓ, ਰੰਗ ਨਹੀਂ ਲਿਆ ਹਜੇ ਤੱਕ।
ਹਾਂ ਲੈ ਦੇਖ ਲੈ। ਹੂੰ, ਤੇ ਲੈ ਆ ਮਗਰਾਡਾਂ ਦੇ ਦੇਖ ਵਿੱਚ ਕਰਾ ਚੱਕ ਯਾਰ, ਉਹ ਦੇਖ ਬੈ ਬੈਰਿੰਗ ਦੇ ਸਟicker ਜੇ। ਕਿਉਂ ਬਈ ਤੇਰੇ ਬਾਕੀ ਤਸੱਲੀ ਵਾਲਾ ਟਰੈਕਟਰ ਆਊ ਪੂਰਾ।
ਬਾਹਲਾ ਵਹਿਮੀ ਬੰਦਾ ਸੀ।
ਹਾਂ ਲੈ ਪੱਠੀ ਪੁੱਠੀ ਵੀ ਦਿਖਾ ਇਹਦੀ ਲੈ।
ਚਾਬੀ ਚਾਬੀ ਦਾ ਸੱਲਾ ਜਿਹੜਾ ਨਾਲ ਜਾਂ ਕੰਪਨੀ ਵਾਲਿਆਂ ਨੇ ਦਿੱਤਾ ਸੀ ਨਾ, ਉਹ ਕਿਸੇ ਮੁੰਡੇ ਨੇ ਉੱਤੇ ਬੈਠਣ ਵੇਲੇ ਕਿਤੇ ਤੋੜਤਾ, ਮੈਨੂੰ ਹੁਣ ਦੱਸਿਆ।
ਹਾਂ ਹਾਂ ਹਾਂ,
ਉਹਦੇ ਨਾਲ ਖਾਸਾ ਔਖਾ ਭਾਰਾ ਹੋਇਆ, ਕਹਿੰਦਾ ਮੇਰਾ ਤਾਂ ਏਜੰਸੀ ਦਾ ਸੱਲਾ ਤੋੜਤਾ ਉਹ ਕਹਿੰਦਾ।
ਏਜੰਸੀ ਦਾ
ਹਾਂ,
ਤਰ ਮੈਂ ਹਿੱਸਾ ਚੈੱਕ ਕਰਾਈ, ਜਮੀ ਕਿਤੋਂ ਵੀ ਨਹੀਂ ਕਲਰ ਉਤਰਨ ਦਿੱਤਾ ਯਾਰ। ਪੰਪ ਦਿਖਾ ਲੈ, ਇੱਥੋਂ ਸਭ ਤੋਂ ਪਹਿਲਾਂ ਰੰਗ ਝੜਦਾ।
ਨਹੀਂ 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 ਨਾ, ਆਹ ਪੰਪ ਜਿਹੜਾ ਅਲਮੂਨੀਅਮ ਦੀ ਬਾਡੀ ਹੁੰਦੀ ਹੈ, ਇਹ ਤੇ ਆਮ ਹੀ ਰੰਗ ਲੈ ਜਾਂਦਾ।
ਹਾਂ ਲੈਂਦਾ,
ਜਦੋਂ ਆਪਾਂ ਨਾ ਕਈ ਵਾਰੀ ਪ੍ਰੈਸ ਨਾਲ ਧੋਨੇ, ਖਲੇਪੜ ਜਿਹਾ ਹੀ ਲੈ ਜਾਂਦਾ ਆ, ਇਹ ਇਹ ਵੀ ਨਹੀਂ ਲੈਣ ਦਿੱਤੇ।
ਹਾਂ ਇਹ ਵੀ ਨਹੀਂ ਲੈਣ ਤੇ ਇਹ ਇਹਦੀ ਇਹਦੀ ਸ਼ੋਅ ਖੋਲਿਓ ਜੀ, ਆਪਾਂ ਇਹਨੂੰ ਵਿੱਚੋਂ ਵੀ ਚੈੱਕ ਕਰਦੇ ਆ।
ਹਾਂ,
ਆਹ ਤੇ ਰੇਸ ਰੂਸ ਵਾਲੀ ਸੀਟ ਸਾਰੀ ਖੜੇ ਉਮੀ ਯਾਰ ਹਨਾ।
ਹਾਂ ਹਾਂ, ਲੈ।
ਜਮਾ ਕੋਰਾ।
ਜਮਾ ਕੋਰਾ ਟਰੈਕਟਰ।
ਜਮਾ ਕੋਰਾ।
ਆ ਰੇਸ ਵਾਲੀ ਸੀਲ ਦਿਖਾ ਧਰਮੇ ਹੁਣ। ਮਾ ਮਾਡਲ ਪੰਦਰਾਂ ਇਹ, ਨਾਲ ਦੇ ਟਾਇਰ ਨੇ।
ਮਾਡਲ ਦੋ ਹਜ਼ਾਰ ਪੰਦਰਾਂ, ਨਾਲ ਦੇ ਟਾਇਰ ਆ ਜੀ।
ਉਹ ਊਂ ਚੱਲਿਆ ਕਿੰਨਾ ਕੁ ਹੋਇਆ ਇਹ?
ਤੇਰਾਂ ਸੌ ਬਿਆਸੀ ਘੰਟੇ ਚੱਲਿਆ ਹੈ।
ਓਰੀਜਨਲ ਤੇਰਾਂ ਸੌ ਬਿਆਸੀ।
ਓਰੀਜਨਲ ਜੀ, ਓਰੀਜਨਲ। ਤੇਰਾਂ ਸੌ ਤਿਰਾਸੀ ਵੀ ਚੱਲਿਆ ਹੋਵੇ, ਦੇਣਦਾਰ ਹੋਵਾਂਗੇ। ਹਾਂ,
ਧਰਮੇ ਉੱਪਰ ਦੀ ਦਿਖਾਈ, ਤੇਰਾਂ ਸੌ ਤਿਰਾਸੀ ਬਿਆਸੀ ਘੰਟੇ ਚੱਲਿਆ ਹੋਇਆ। ਲੈ
ਬਿਆਸੀ ਘੰਟੇ ਚੱਲਿਆ ਹੈ।
ਨਿਕਲਿਆ ਵੀ ਨੋਕਲੀ ਹੋਇਆ ਜੀ ਇਹ ਤੁਹਾਡੇ ਇੱਥੇ ਗੁਆਂਢੀਆਂ ਤੋਂ ਲੈਤਾ, ਗੁਆਂਢੀਆਂ ਤੋਂ ਲੈ ਲਿਆ।
ਹਾਂਜੀ, ਨੋਕਲ ਆਹ ਦੇਖ ਆਪਣੇ ਸਰ ਦੋ ਤਿੰਨ ਕਿੱਲਾ ਵਾਹੀ ਦੇ ਘਰ ਆ। ਹਾਂ, ਆਪਣਾ ਗੁਆਂਢੀਆਂ ਤੋਂ ਹੀ ਲਿਆ।
ਪੰਜਾਬ ਨੰਬਰ ਆ, ਫਸਟ ਪਾਰਟੀ ਆ, ਹੈਨਾ?
ਪੰਜਾਬ ਨੰਬਰ ਪੀਵੀ ਉੱਨੀ ਬਰਨਾਲੇ ਦਾ।
ਹੂੰ ਤੇ ਮੈਨੂੰ ਇਹ ਦੱਸੋ,
ਹਾਂਜੀ,
ਤੇ ਇਧਰੋਂ ਪਿੱਛੋਂ ਚ ਡਰਾਈਵਰ ਡਰੂਵਰ ਚੈੱਕ ਕਰਾਤੀ ਧਰਮੇ ਸਾਰੇ?
ਆ ਆ ਜਿੱਥੇ ਇੱਥੇ ਨਾ ਲੱਗਿਆ ਹੁੰਦਾ ਆਪਣੇ ਉਹ ਰਿਫਲੈਕਟਰ ਜਿਹਾ, ਹਾਂ, ਉਹ ਵੀ ਐ ਪਿਆ ਨਵਿਆਂ ਵਰਗਾ, ਨਾਲ ਦਿੱਤਾ ਆਪਾਂ ਨੂੰ।
ਹਾਂ ਅੱਛਾ, ਉਹ ਵੀ ਨਾਲ ਦਿੱਤਾ।
ਹਾਂ, ਇੱਥੇ ਟੂਲ ਕਸੀ ਫਿਰਦਾ ਉਹ, ਤੇ ਉਹ ਟੂਲ ਕਰਕੇ ਲੱਗਿਆ ਨਹੀਂ, ਉਹ ਇੱਥੇ ਆਪਣੇ ਘਰੇ ਹੀ ਪਿਆ, ਨਾਲ ਹੀ ਚੁਕਾਇਆ ਮੈਨੂੰ ਉਹਨਾਂ ਨੇ।
ਓਕੇ, ਦੇਖ ਧਰਮੇ ਟਿਊਬਾਂ ਟਾਬਾਂ ਦਾ ਦਿਖਾ ਟਰੈਕਟਰ ਯਾਰ, ਜਮੀ ਗਰੀਸ ਵਾਲੀ ਕੱਲੀ ਕੱਲੀ ਪੈਨ ਹੈ ਤੇ ਸਬਰ ਸੀਟ ਕਵਰ ਵੀ ਨਾਲ ਦੇ ਹੀ ਹਾਲੇ ਤੱਕ ਹੈ।
ਹਾਂ ਹਾਂ ਹੂੰ। ਹਾਂਜੀ ਹਾਂ, ਸੀਲ ਕਵਰ ਨਾਲ ਦੇ ਨੇ, ਸਵਰਾਜ ਵਾਲਾ ਏਜੰਸੀ ਵਾਲਿਆਂ ਦੇ ਨਾਲ ਦੇ ਨੇ।
ਲੈ ਦੇਖ ਲੈ, ਜੇ ਏਜੰਸੀ ਚੋਂ ਆਉਂਦੇ ਨਿਕਲ ਕੇ ਉਹੀ ਹੈ। ਇਹਦੀ ਭੋਲੇ ਡਿਮਾਂਡ ਕੀ ਰੱਖੀ ਆਪਾਂ ਨੇ, ਕੀ ਮੰਗਦੇ ਆ ਇਹਦਾ?
ਡਿਮਾਂਡ ਦਾ ਦੀ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ।
ਪੰਜ ਲੱਖ ਪੈਂਹਠ ਹਜ਼ਾਰ।
ਹਾਂਜੀ,
ਦੀਵਾਲੀ ਆਉਂਦੀ ਆ, ਤੂੰ ਦੀਵਾਲੀ ਤੇ ਅੱਜ ਤੱਕ ਤੇ ਕੋਈ ਆਫਰ ਨਹੀਂ ਲੈਤਾ। ਇੱਕ ਤਾਂ ਟੈਂਕੀ ਭਰਾ ਕੇ ਦੇਣੀ ਪਊ,
ਠੀਕ ਆ ਜੀ।
ਕਦੇ ਟੈਂਕੀ ਵਾਲੇ ਪੈਸੇ ਵਿੱਚ ਨਾ ਪਲੱਸ ਕਰਦੀ, ਉਹ ਚੀਜ਼ ਦਾ ਧਿਆਨ ਰੱਖੀ,
ਨਾ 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 ਨਾ, ਉਹ ਨਹੀਂ ਕਰਦੇ, ਉਹ ਨਹੀਂ ਕਰਦੇ, ਨਾ, ਉਹ ਨਹੀਂ ਕਰਦੇ।
ਠੀਕ ਹੈ ਨਾ? ਰੇਟ ਦੱਸੀ ਜਾਇਜ਼ ਜਾਇਜ਼, ਲੈਣ ਦੇਣ ਵਾਲੀ ਗੱਲ ਕਰ ਜਮਾ ਇੱਕ ਲਾਸਟ।
ਜਮਾਂ ਹੀ ਲਾਸਟ ਜਾਇਜ਼
ਹਾਂ, ਜਮਾ ਲਾਸਟ ਪੰਜ ਰੁਪਈਏ ਨਾ ਸਾਨੂੰ ਘਟਾਉਣੇ ਪੈਣ, ਜੇ ਮੰਗ ਲਏ ਵੱਧ ਫਿਰ ਸਾਡੇ ਲਈ ਆਪਸ਼ਨ ਵੀ ਹੈ।
ਪੰਜ ਲੱਖ ਪੈਂਤੀ ਹਜ਼ਾਰ ਦਾ ਲਾਸਟ ਦੇ ਦੂੰਗਾ ਬਸ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ।
ਬਸ ਘਟਾਈ ਨਾ ਮੇਰਾ ਵੀਰ, ਕਹੀਂ ਨਾ, ਫਿਰ ਔਖਾ ਹੋ ਜਾਂਦਾ, ਕਿਉਂਕਿ ਤੁਸੀਂ ਟੈਂਕੀ ਤੁਸੀਂ ਕਹਤਾ ਚੱਲ ਭਰਾ ਦੂੰਗਾ।
ਟੈਂਕੀ ਤਾਂ ਭਰਾਏਗਾ, ਟੈਂਕੀ ਤਾਂ ਭਰਾਏਗਾ ਚੋਂ। ਚੱਕੋ ਮਿੱਤਰੋ, ਪੰਜ ਲੱਖ ਪੈਂਤੀ ਹਜ਼ਾਰ ਦੇ ਵਿੱਚ ਟੈਂਕੀ।
ਹਾਂ, ਜਦ ਤੁਸੀਂ ਕਹਿਤਾ। ਹਾਂ, ਕਿਉਂਕਿ ਫਿਰ ਜਦੋਂ ਤੁਸੀਂ ਪੰਜ ਚਾਰ ਹਜ਼ਾਰ ਘੱਟ ਕਰ ਦਿੰਦੇ ਹੋ, ਕਈ ਵਾਰੀ ਵੀਡੀਓ 'ਚ ਬੋਲ ਦਿੰਦੇ ਹੋ, ਫਿਰ ਮਗਰੋਂ ਅਗਲਾ ਆ ਕੇ ਕਹਿੰਦਾ ਯਾਰ ਤੂੰ ਇੰਨਾ ਕਿਹਾ ਸੀ, ਉਹਨੇ ਇੰਨਾ।
ਪਰ ਇੱਕ ਗੱਲ ਧਰਮੇ, ਜਿਹੜਾ ਸੱਜਣ ਲੈ ਕੇ ਜਾਊ ਯਾਰ ਯਾਦ ਹੀ ਰੱਖੂ ਨਾ, ਫਿਰ ਅਸੀਂ ਅੱਜ ਘਟਾਉਂਦੇ ਨਹੀਂ।
ਹਾਂ
ਪੰਜ ਪੈਂਤੀ ਕਿਹਾ, ਪੰਜ ਪੈਂਤੀ ਦੇ ਵਿੱਚ ਟੈਂਕੀ ਭਰਾ ਕੇ ਦਊਗਾ।
ਹਾਂ,
ਅਗਲਾ ਆ ਕੇ ਮਿਹਨਤ ਕਰ ਲਿਓ, ਉਹ ਤੁਹਾਡੀ ਮਰਜ਼ੀ ਆ, ਪਰ ਮੈਂ ਨਹੀਂ ਘਟਾਉਂਦਾ, ਠੀਕ ਹੈ ਜੀ?
ਨਾ ਠੀਕ ਆ ਜੀ, Thank you, ਧੰਨਵਾਦ।
ਹਾਂ, ਟੈਂਕੀ ਭਰ ਕੇ ਦੇਣੀ ਆ, ਗਾਰੰਟੀ ਇੱਕ ਸੌ ਇੱਕ ਪਰਸੈਂਟ ਆ ਯਾਰ।
ਲਿਖ ਕੇ ਲੈ ਜੇ ਜੀ ਬੰਦਾ, ਜੇ ਪੰਜ ਤੇਰਾਂ ਸੌ ਬਿਆਸੀ ਨੇ ਨਾ, ਜੇ ਇਹ ਇੱਕ ਘੰਟਾ ਵੀ ਮਗਰ ਮੀਟਰ ਮੁੜਿਆ ਹੋਵੇ, ਏਜੰਸੀ ਰਿਕਾਰਡ ਕਢਾ ਲਓ, ਤਾਂ ਸਰਵਿਸ ਵੀ ਏਜੰਸੀ 'ਚ ਹੁੰਦੀ ਰਹੀ ਹੈ ਜੀ, ਏਜੰਸੀ 'ਚ ਹੁੰਦੀ ਰਹੀ ਹੈ ਜੀ।
ਹਾਂ ਹਾਂ, ਅੱਛਾ, ਸਰਵਿਸ ਵੀ ਏਜੰਸੀ ਚੋਂ।
ਹਾਂ, ਕਲੱਚ ਕਲੁੱਚ ਪਲੇਟਾਂ ਦਾ ਹਜੇ ਤਾਂ ਕਲੱਚ ਕਲੁੱਚ ਪਲੇਟਾਂ ਨਾਲ ਦੀਆਂ ਨੇ, ਮੈਂ ਜਮਾ ਸਾਰਾ ਸੀਲ ਟਰੈਕਟਰ।
ਆਹ ਦੱਸੋ ਫਿਰ ਜਿਹੜਾ ਆਹ ਖੜਾ ਖੁੱਲੇ ਨਹੀਂ, ਮਤਲਬ ਸੀਲਡ ਹੈ ਸਾਰੇ ਦਾ। ਜਿਹੜਾ ਆਹ ਖੜਾ ਵੀ ਆਹ ਦੱਸੋ, ਪੰਜਾਹ ਸੱਠ ਈ
ਹਾਂਜੀ, ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਦਾ ਜੀ।
ਚੌਦਾਂ ਮਾਡਲ।
ਹਾਂਜੀ ਹਾਂ, ਟਰੈਕਟਰ ਇਹ ਵੀ ਸਾਰਾ ਯੂਨੀਅਨ ਆ ਜੀ।
ਅੱਛਾ, ਸਾਰੇ ਓਰੀਜਨਲ ਇਹ ਆ
ਟਰੈਕਟਰ ਦਾ ਤੁਹਾਨੂੰ ਪਤਾ ਨਾ, ਮੈਂ ਮਾੜਾ
ਟਰੈਕਟਰ ਤਾਂ ਸਾਨੂੰ ਇਹ ਗੱਲ ਦਾ ਪਤਾ ਵੀ ਇਹ ਮਾੜੇ ਖਰੀਦਦਾ ਨਹੀਂ।
ਮੈਂ ਮਾੜੇ ਖਰੀਦਦਾ ਨਹੀਂ, ਆਪ ਹੀ ਨਹੀਂ ਖਰੀਦਦਾ ਮੈਂ। ਰੰਗ ਵਾਲਾ ਟਰੈਕਟਰ ਤਾਂ ਮੈਂ ਲੈਂਦੀ ਨਹੀਂ ਜਿਹਦੇ ਜਾ ਕੇ ਰੰਗ ਕਰਾਉਣਾ ਪੈ ਜੀ।
ਸਹੀ ਗੱਲ ਆ। ਠੀਕ ਆ।
ਹਾਂ, ਉਹਦਾ ਆਪਾਂ ਨੇ ਤਾਂ ਤਿਆਰ ਕਰਨ ਵਾਲਾ ਤਾਂ ਟਰੈਕਟਰ ਲੈਣਾ ਨਹੀਂ।
ਨਹੀਂ, ਇਹ ਤਾਂ ਮੈਂ ਆਮ ਵੀ ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਕੇ ਹਟਿਆ ਵੀ ਮੰਡੀ ਦੇ ਵਿੱਚ ਸਹੀ ਬੰਦੇ ਦੀਆਂ ਗੱਲਾਂ ਕਰਦੇ ਹੁੰਦੇ ਨੇ ਵੀ ਉਹ ਲੱਭ ਪਤਾ ਨਹੀਂ ਕਿੱਥੋਂ ਲਿਆਉਂਦਾ।
ਹਾਂਜੀ ਹਾਂ, ਹਾਂਜੀ ਹਾਂ, ਮੈਂ ਤਾਂ ਧਵਾਉਣ ਵੀ ਨਹੀਂ ਜਾਂਦਾ। ਮੇਰਾ ਪੰਪ ਦੇਖ ਲਓ ਇੱਥੇ ਨਾ, ਆਪਦਾ ਮੇਰਾ ਬਣਾਇਆ ਹੋਇਆ ਧੋਣ ਵਾਲਾ ਵੀ ਉਹ ਪਿਆ।
ਅੱਛਾ, ਅੱਛਾ, ਇੱਥੇ ਹੀ ਧੋਣਾ ਘਰੇ?
ਆਪ ਤੋਂ ਆਪ ਧੋਣਾ ਘਰੇ।
ਉਹਦੇ ਉਧਰ ਮੈਂ।
ਹਾਂ, ਮੈਂ ਤਾਂ ਧਵਾਉਣ ਵੀ ਨਹੀਂ ਜਾਂਦਾ ਬਰਨਾਲੇ। ਹਾਂ, ਆ ਦੇਖ ਮੇਰੇ ਤਾਂ, ਹਾਂ ਹਾਂ, ਆ ਦੇਖ ਲਓ, ਮੇਰੇ ਤਾਂ ਪੰਪ ਆ ਇੱਥੇ ਆਪਦੇ ਲਾ ਕੇ ਆਪ ਘਰੇ ਹੀ ਧੋਣੇ ਆ ਬਸ।
ਫਿਰ ਆਏ ਆ ਨਾ ਫਿਰ ਜਦੋਂ ਨ- ਉਹ ਬਾਬਾ ਹਨਾ। ਹਾਂ ਲੈ, ਹਾਂ,
ਹਾਂ, ਨਾ ਨਾ,
ਆ ਉੱਥੇ ਨਹੀਂ ਲੈ ਕੇ ਗਿਆ ਕਦੇ। ਚਲ ਫਿਰ ਜਦੋਂ ਕੰਮ ਹੀ ਕਰਦੇ ਆ ਯਾਰ, ਫਿਰ ਤਾਂ ਫਿਰ ਸਾਰੀ ਚੀਜ਼ਾਂ ਪੂਰੀਆਂ ਤਾਂ ਹੋਣ।
ਹਾਂ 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 ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ।
ਇਹ ਹੈਗਾ ਚੌਦਾਂ ਮਾਡਲ, ਪੰਜਾਹ ਸੱਠ ਈ। ਇਹਦਾ ਨੰਬਰ ਕਿੱਥੋਂ ਦਾ? ਲੁਧਿਆਣੇ ਦਾ।
ਹਾਂਜੀ ਹਾਂ, ਲੁਧਿਆਣੇ ਦਾ। ਇਹਦਾ ਇਹਦਾ ਇੱਕ ਇਕੱਲਾ ਜੀ ਬੰਪਰ ਰੰਗ ਹੋਇਆ।
ਕੰਡੀਸ਼ਨ ਦਾ? ਅੱਛਾ, ਬੰਪਰ ਹੋਇਆ ਹੋਇਆ ਇਕੱਲਾ।
ਹੂੰ ਹਾਂ, ਇਹਦਾ ਬੰਪਰ ਰੰਗ ਕਰਾਇਆ, ਥੋੜੀ ਜਿਹੀ ਜਰਜੀ ਆਈ ਪਈ ਤੇ ਬੰਪਰ ਜੀ ਨੂੰ।
ਠੀਕ ਆ।
ਹਾਂ, ਦੇਣਦਾਰ ਹੋਵਾਂਗੇ ਜੇ ਕਿਤੇ ਬੁਰਸ਼ ਲੱਗਿਆ ਹੋਊ।
ਉਹ ਹਿੱਸਾ ਉਸਾ ਵੀ ਸਾਰਾ ਓਰੀਜਨਲ ਹੈ।
ਮੈਂ ਕਹਿੰਦਾ ਦੇਣਦਾਰ ਹੋਵਾਂਗੇ ਜਦੋਂ ਆਪਾਂ ਕਹਿ ਤਾ।
ਓਕੇ।
ਹਾਂ, ਕੋਈ ਸਾਬਤ ਕਰਦੇ ਵੀ ਹਾਂ ਬੁਰਸ਼ ਲੱਗਿਆ ਹੈ।
ਹੂੰ ਧਰਮੇ ਆ ਪੈਰ ਪੂਰ ਦਾਨ ਕਰਵਾ ਚੈੱਕ ਬਈ, ਹੀਟ ਗਾਰਡ ਲੱਗੇ ਹੋਏ ਨੇ ਹੈ।
ਹਾਂਜੀ ਹਾਂਜੀ,
ਤੇ ਮਗਰਾਡਾਂ ਦੀ ਕੰਡੀਸ਼ਨ ਵੀ ਦਿਖਾ ਅੰਦਰੋਂ। ਲੈ ਆਹ ਰਿਮਾਂ ਦਾ ਵੀ ਚੱਕਰਾ ਚੈੱਕ ਆ, ਆ ਇਧਰੋਂ ਵੀ ਕਰਵਾ ਸਾਰਾ ਚੈੱਕ।
ਦੇਖ ਲਓ ਜੀ।
ਡੈਕ ਡੈਕ ਸਪੀਕਰ ਜਿਹਦੇ ਵਿੱਚ ਲੱਗੇ ਹੋਏ ਨੇ ਨਾ, ਇੰਡੀਕੇਟਰ ਸਾਂਭਣ ਵਾਸਤੇ ਵੀ ਲੱਗੇ ਹੋਏ ਨੇ। ਲੈ ਇਧਰ ਵੀ ਚੈੱਕ ਕਰਵਾ, ਆ ਵੀ ਰਿਮ ਚੈੱਕ ਕਰਵਾ। ਚੌਦਾਂ ਮਾਡਲ ਹੈ, ਨੰਬਰ ਲੁਧਿਆਣੇ ਦਾ ਬਈ। ਪਾਰਟੀ ਕਿੰਨੀ ਦੇ ਨਾਮ ਹੈ ਜੀ ਇਹ?
ਇਹ ਫਸਟ ਪਾਰਟੀ ਦੇਣਾ ਜੀ।
ਫਸਟ ਪਾਰਟੀ ਹੈ, ਹੈਂ।
ਹਾਂਜੀ ਹਾਂਜੀ
ਤੇ ਐਡਜਸਟੇਬਲ ਸਟੀਅਰਿੰਗ ਚ ਹੈ।
ਹਾਂਜੀ ਹਾਂਜੀ, ਖੁੱਲ੍ਹਾ ਹਿੱਸਾ, ਡਿਸਟਰੀਬਿਊਟਰ ਆ, ਡਬਲ ਪੀਟੀਓ ਆ।
ਹੂੰ ਓਕੇ ਜੀ, ਟੌਪ ਮਾਡਲ ਹੈ।
ਹਾਂਜੀ, ਟੌਪ ਮਾਡਲ ਆ। ਹਾਂਜੀ,
ਇਹ- ਇਹਦੀ ਕੀ ਡਿਮਾਂਡ ਰੱਖਤੀ ਆਪਾਂ ਨੇ? ਕਿੰਨਾ ਚੱਲਿਆ ਹੋਇਆ ਸੱਚ ਇਹ?
ਚੱਲਿਆ ਹੋਊ ਜੀ ਮੇਰੇ ਖਿਆਲ 'ਚ ਤਾਂ ਇਹ ਪੰਤਾਲੀ ਅੜਤਾਲੀ ਸੌ ਚੱਲਿਆ ਹੋਊ।
ਪੰਤਾਲੀ ਅੜਤਾਲੀ ਸੌ।
ਹਾਂਜੀ ਹਾਂਜੀ, ਹੂੰ
ਓਕੇ। ਤੇ ਸੱਚ ਮੈਨੂੰ ਇੱਕ ਹੋਰ ਗੱਲ ਰਹਿ ਗਈ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ ਜੀ?
ਹਾਂਜੀ, ਲੋਨ ਹੋ ਜੂ ਇਹਦੇ ਚਾਰ ਲੱਖ ਦਾ ਤਾਂ ਹੋ ਹੀ ਜਾਊਗਾ ਜੀ।
ਚਾਰ ਲੱਖ ਦਸ ਹਜ਼ਾਰ ਦਾ।
ਹੂੰ
ਉਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ ਜੇ ਉਹ ਤੇ ਕਰਵਾਉਣਾ ਹੋਵੇ?
ਉਹ ਤੇ ਮੈਂ ਪਤਾ ਕਰਿਆ ਸੀ ਜੀ ਲੋਨ ਦਾ, ਸਾਢੇ ਕੁ ਤਿੰਨ ਲੱਖ ਰੁਪਏ ਦਾ ਲੋਨ ਦੱਸਿਆ ਜੀ ਮੈਨੂੰ।
ਹੂੰ ਸਾਢੇ ਤਿੰਨ ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂ,
ਓਕੇ, ਮਤਲਬ ਸਵਾ ਕੁ ਲੱਖ ਰੁਪਈਆ ਪੈਂਦਾ ਉਹਦੇ ਵਿੱਚ।
ਕਿਉਂਕਿ ਮੈਂ ਪਹਿਲਾਂ ਹੀ ਪਤਾ ਕਰ ਲੈਂਦਾ ਹੁੰਦਾ ਟਰੈਕਟਰ ਖਰੀਦਣ ਵੇਲੇ, ਕਈ ਵੀ ਇਹ ਬੰਦੇ ਆ ਜਾਂਦੇ ਨੇ ਪਾਰਟੀ ਕੋ ਲੈਣ, ਫਿਰ ਉਹ ਆ ਕੇ ਪੁੱਛ ਲੈਂਦੇ ਆ ਬਾਈ ਅਸੀਂ ਲੋਨ ਕਰਾਉਣਾ, ਫਿਰ ਉਹਨਾਂ ਨੂੰ ਉਹਦੀ ਦੱਸ ਦਿੰਦੇ ਆ ਵੀ ਇੰਨੇ ਕੁ ਦਾ ਹੋ, ਇੰਨੇ ਕੁ ਦਾ ਹੋ
ਹਾਂ, ਵੀ ਇੰਨੇ ਕੁ ਦਾ ਹੋ ਜੂ। ਇਹਦੇ ਉੱਪਰ ਦੱਸਿਆ ਸਾਢੇ ਚਾਰ ਦਾ, ਚਾਰ ਲੱਖ ਦਾ।
ਚਾਰ ਕੁ ਲੱਖ ਦਾ ਜੀ। ਹਾਂਜੀ,
ਇਹਦੀ ਊਂ ਆਪਾਂ ਡਿਮਾਂਡ ਕੀ ਰੱਖੀ ਹੈ ਫਿਰ?
ਡਿਮਾਂਡ ਆ ਇਹਦੀ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਪੰਜ ਲੱਖ ਤੇ ਪਚਾਸੀ ਹਜ਼ਾਰ।
ਹਾਂਜੀ,
ਟੈਂਕੀ ਇਹਦੀ ਵੀ ਭਰਾ ਕੇ ਦੇਣੀ ਆ। ਇਹ ਇਹ ਕਿੰਨੇ ਚ ਦਵਾਂਗੇ ਟੈਂਕੀ ਭਰਾ ਕੇ ਇਹਦੀ?
ਚਲੋ ਜੀ, ਇਹ ਟੈਂਕੀ ਭਰਾ ਕੇ ਜੀ
ਹਾਂ,
ਬਸ ਲਾਸਟ ਦੇ ਦਾਂਗੇ ਜੀ, ਇਹ ਪੰਜ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਟੈਂਕੀ ਭਰਾ ਕੇ ਬਸ।
ਸਾਢੇ ਪੰਜ ਲੱਖ ਦਾ ਤਾਂ ਟਰੈਕਟਰ ਬਣੂ, ਟੈਂਕੀ ਭਰਾ ਕੇ ਦੇਣੀ ਪਊ।
ਧੱਕਾ ਕਰਦਾ ਤੂੰ ਜ਼ਿਆਦੇ ਧੱਕਾ,
ਨਾ ਇਹ ਚ ਕੋਈ ਧੱਕਾ ਨਹੀਂ। ਦੀਵਾਲੀ ਇੱਕ ਟਰੈਕਟਰ ਚੋਂ ਨਾ ਬਚੇ ਸਹੀ, ਐ ਲਾ ਲਾ,
ਨਾ ਬਚਣ ਵਾਲਾ ਕੰਮ ਹੀ ਹੋ ਜਾਂਦਾ ਉਹ, ਇਹ ਨਾ ਬਚਣ ਵਾਲਾ ਜੀ ਕੰਮ ਜਾਂਦਾ
ਬਸ ਕੁਛ ਨਹੀਂ ਹੁੰਦਾ ਨਾ। ਹੁਣ ਮੈਂ ਜੈਸ ਕਰ, ਪਹਿਲਾਂ ਜੈਸ ਕਰ ਸੱਚ, ਸਾਢੇ ਪੰਜ ਤਾਂ ਦਵੋਗੇ
ਬਸ, ਫਿਰ ਇਹ ਤੋਂ ਬਾਅਦ ਸੌ ਦਾ ਨੋਟ ਨਹੀਂ ਕੱਢਦਾ।
ਬਸ। ਹਾਂ, ਗੱਲ ਇਹ ਹੈ ਨਾ, ਸਾਢੇ ਪੰਜ ਲੱਖ ਦਾ ਬਣੂ, ਉਹ ਲਾ ਖੜਾ, ਟੈਂਕੀ ਭਰਾ ਕੇ ਦੇਣੀ ਹੈ ਇਹਦੀ ਵੀ, ਟੈਂਕੀ ਭਰਾ ਕੇ ਦੇਣੀ ਹੈ ਇਹਦੀ ਵੀ। ਠੀਕ ਹੈ ਜੀ।
ਠੀਕ ਹੈ ਜੀ।
ਆਪਣਾ ਐਂ ਦੱਸੋ ਘਰ ਕਿੱਥੇ ਜੇ ਪੈ ਗਿਆ ਪਹਿਲਾਂ ਤਾਂ?
ਘਰ ਜੀ ਆਪਣਾ ਪਿੰਡ ਫਰਵਾਹੀ ਤੋਂ ਜਦੋਂ ਆਪਾਂ ਕਿਸੇ ਨੂੰ ਵੀ ਪੁੱਛ ਲਈਏ ਵੀ ਗੈਸ ਏਜੰਸੀ ਕੋਲੇ ਜਾਣਾ, ਗੈਸ ਏਜੰਸੀ ਵਾਲੇ ਰਾਹ 'ਤੇ ਘਰ ਆਪਣਾ।
ਹਾਂ, ਗੈਸ ਏਜੰਸੀ ਲਵੇ। ਠੀਕ ਹੈ, ਓਕੇ।
ਹੂੰ
ਇੱਥੇ ਭੋਲਾ ਕੰਝ ਲੈ ਲਵਾਈ ਤੁਸੀਂ?
ਬਾ ਭੋਲਾ ਕਾਂ ਵਾਲਾ ਕਹਿ ਦਿਓ, ਸਾਰੇ ਬੱਚਾ ਬੱਚਾ ਹੀ ਜਾਣਦਾ, ਚਾਹੇ ਭੋਲਾ। ਹਾਂ ਹਾਂ,
ਸਾਰੇ ਜਾਣਦੇ ਨੇ। ਹਾਂ, ਤੇ ਲੈ ਮਿੱਤਰੋ ਆ ਜਾਓ ਕਰਾ ਫਟਾਫਟ, ਜੇ ਕਿਸੇ ਸੱਜਣ ਨੇ ਸਵਰਾਜ ਖਰੀਦਣਾ ਪੰਦਰਾਂ ਮਾਡਲ ਹੈ, ਤੇ ਜੇ ਕਿਸੇ ਨੇ ਪੰਜਾਹ ਸੱਠ ਇਹ ਖਰੀਦਣਾ, ਇਹ ਹੈਗਾ ਚੌਦਾਂ ਮਾਡਲ ਹਨਾ।
ਪੰਜਾਹ ਸੱਠ। ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ।
ਗਾਰੰਟੀ ਦੋਨਾਂ ਦੀ ਫੁੱਲ ਹੈ। ਨਾ ਬਾਈ ਦਾ ਭੋਲਾ। ਤੇ ਨੰਬਰ ਦੱਸਿਓ ਆਪਣਾ ਕਿੰਨਾ?
ਇਕਿਆਸੀ ਨੌਂ ਸੱਠ ਸੱਤਰ ਇੱਕ ਸੌ ਅਠੱਤਰ।
ਹਾਂ। ਚੱਕੋ ਨੰਬਰ ਬੋਲਤਾ, ਬਾਕੀ ਆਪਾਂ ਚਲਾ ਵੀ ਦਿੱਤਾ। ਫੋਨ ਲਾਓ ਯਾਰ, ਟਰੈਕਟਰ ਦੋਨਾਂ ਦੀ ਪੂਰੀ ਫੁੱਲ ਗਾਰੰਟੀ ਹੈ। ਦੀਵਾਲੀ ਤੇ ਨਵੇਂ ਘਰੇ ਨਵੀਂ ਚੀਜ਼ ਜਾਣੀ ਤਾਂ ਫਿਰ ਮੁਬਾਰਕਾਂ ਹੋਣਗੀਆਂ ਹੋਣਗੀਆਂ। ਮੇਰੇ ਵੱਲੋਂ ਐਡਵਾਂਸ ਮੁਬਾਰਕਾਂ ਜਿਹੜੇ ਸੱਜਣ ਲੈ ਕੇ ਜਾਣਗੇ। ਆਜੋ ਕਰਾਂ।